ਭਾਵ 1000 ਦੇ 10 ਪੀਸ, 1000 ਦੇ 10 ਪੀਸ ਆ ਬਾਈ, 1000 ਦੇ 10 ਪੀਸ।
ਕਰੋ ਜੀ, 1000 ਦੇ 10 ਪੀਸ ਮਿਲ ਜਾਣਗੇ ਜੀ ਤੁਹਾਨੂੰ। ਹਾਂ, 250 ਰੁਪਏ ਦਾ ਇੱਕ ਸਿੰਗਲ ਪੀਸ ਦੇਵਾਂਗੇ ਜੀ ਤੇ 1000 ਦੇ ਜੀ 5 ਪੀਸ ਦੇ ਦਾਂਗੇ ਜੀ। ਆਹ ਦੇਖੋ,
ਚੱਕ ਲਓ ਬਾਈ, 250 ਦਾ ਸਿੰਗਲ ਪੀਸ ਆ ਤੇ 1000 ਦੇ 5 ਪੀਸ ਆ।
ਦੇ 5 ਪੀਸ ਦੇ ਦਾਂਗੇ ਜੀ। ਜੀ ਰੇਟ ਹੋਊਗਾ ਜੀ ਜਿਹੜਾ ਹਾਫ ਬਾਜੂ ਆ ਜੀ 350 ਦੀ ਦੇ ਦਾਂਗੇ ਜੀ। ਦੇਖੋ ਜੀ, ਬ੍ਰਾਂਡ ਦੇ ਪੀਸ ਹੋਣਗੇ ਜੀ, ਚੈੱਕ ਕਰੋ ਜੀ।
ਓਕੇ, ਆਹ ਦਿਖਾਇਓ ਬਾਈ।
250 ਦਾ ਪੀਸ ਲੱਗ ਜੂਗਾ ਜੀ ਪੀਸ ਆ ਜੀ।
ਦੀਆਂ 4।
ਹਾਂਜੀ, 1000 ਦੀਆਂ 4 ਲਾ ਲਓ।
ਲਓ ਬਾਈ, ਇਹ 1000 ਦੀਆਂ 4 ਹੈਗੀਆਂ।
ਆਹ ਦੇਖੋ ਜੀ,
ਜਿਹੜਾ ਮਾੜਾ ਨਿਗਾਹ ਮਰਾ ਦਿਆ ਕਰ ਯਾਰ।
ਹਾਂਜੀ, ਆਹ ਦੇਖੋ ਜੀ, 350, 350 ਜੀ।
ਠੀਕ ਆ ਜੀ, ਇਹ 350 ਦੇ ਵੀ ਸਾਰੇ।
ਹਾਂਜੀ, 350 ਜੀ। ਬ੍ਰਾਂਡ ਜਾਰਡਨ ਆ ਗਿਆ ਜੀ।
ਤੇ ਇਹਨਾਂ ਦਾ ਕੀ ਪ੍ਰਾਈਸ ਹੈ ਜੀ?
ਇਹ ਜੀ ਆਪਾਂ ਸਿਰਫ ਤੇ ਸਿਰਫ 350 ਚ ਲਾ ਦਾਂਗੇ ਜੀ।
ਸਾਡੇ
ਇਹਦੇ ਵਿੱਚ ਜੀ ਸਾਰਾ 100-100 ਰੁਪਏ ਦਾ ਪੀਸ ਹੋਊਗਾ ਜੀ। ਇਹ ਮਿਕਸ ਮਾਲ ਹੁੰਦਾ ਜੀ ਇਹ।
ਲਓ ਬਾਈ, 100 100 ਵਾਲਾ ਯਾਰ, ਜਿਹੜਾ ਮਰਜ਼ੀ ਚੱਕਿਓ, ਬਹੁਤ ਵਧੀਆ ਕੱਪੜਾ ਯਾਰ।
ਆਹ ਦੇਖੋ ਜੀ, ਜਿਹੜਾ ਮਰਜ਼ੀ ਚੱਕ ਲਓ ਜੀ। ਇਹ ਬਹੁਤ ਜ਼ਿਆਦਾ ਮੋਟੀਆਂ ਜੀ ਇਹ,
ਯਾਰ ਸ਼ਰਟ ਹੈ ਇਹ, ਕੋਟੀ ਕਾਟੀ ਪਾਉਣ ਦੀ ਵੀ ਨਹੀਂ ਲੋੜ ਇਹ
ਲੋੜ ਹੀ ਨਹੀਂ ਜੀ ਕੋਟੀ ਪਾਉਣ ਦੀ।
ਤੇ ਇਹਨਾਂ ਦਾ ਕੀ ਪ੍ਰਾਈਸ ਆ?
ਇਹ ਸਿਰਫ ਤੇ ਸਿਰਫ ਜੀ 350 ਦਾ ਲੱਗ ਜੂਗਾ ਜੀ ਪੀਸ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਖੜੇ ਆ ਤਲਵੰਡੀ ਭਾਈ ਸ਼ਹਿਰ ਤੇ ਤਲਵੰਡੀ ਭਾਈ ਸ਼ਹਿਰ ਦੇ ਆਪਾਂ ਖੜੇ ਆ ਵਿਦੇਸ਼ੀ ਕੱਪੜਿਆਂ ਵਾਲੇ ਦੀ ਦੁਕਾਨ ਤੇ। ਤੇ ਅੱਜ ਬਾਈ ਇੱਥੇ ਸੇਲਾਂ ਲੱਗ ਗਈਆਂ ਹੁਣ ਗਰਮ ਕੱਪੜਿਆਂ ਦੀਆਂ, ਤੇ ਤੁਹਾਨੂੰ ਆਪਾਂ ਲੈ ਕੇ ਚੱਲਦੇ ਅੰਦਰ ਤੇ ਬਾਕੀ ਤੁਹਾਨੂੰ ਆਫਰ ਜਿਹੜੇ ਆਪਾਂ ਸਾਰੇ ਦਿਖਾਵਾਂਗੇ ਬਾਈ ਹੁਣਾਂ ਦੇ। ਆ ਜਾ ਬਾਈ ਅੰਦਰ ਲਿਆ। ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਠੀਕ ਹੈ ਜੀ, ਬਹੁਤ ਵਧੀਆ ਜੀ।
ਹਾਂਜੀ ਹਾਂਜੀ। ਤੇ ਆਪਾਂ ਬਾਈ ਦੀ ਪਹਿਲਾਂ ਹੀ ਵੀਡੀਓ ਪਾਈ ਸੀ, ਵੈਸੇ ਹੋ ਗਏ 10 ਕੁ ਦਿਨ ਹਨਾ ਮੈਨੂੰ ਲੱਗਦਾ।
ਹਾਂਜੀ, 10 ਕੁ ਦਿਨ ਹੋ ਗਏ ਜੀ।
ਤੇ ਬਾਈ ਨੂੰ ਬਹੁਤ ਵਧੀਆ ਰਿਸਪੌਂਸ ਵੀ ਦਿੱਤਾ, ਕਿਉਂਕਿ ਬਹੁਤ ਗਾਹਕ ਆਏ ਆ ਤੇ ਕੰਮ ਚੰਗੇ ਨੂੰ ਸਲਾਮਾਂ ਹੁੰਦੀਆਂ, ਤੇ ਇਸੇ ਕਰਕੇ ਅੱਜ ਬਾਈ ਕਹਿੰਦਾ ਆਪਾਂ ਦੁਬਾਰਾ ਵੀਡੀਓ ਪਾਉਣੀ। ਸਾਰਾ ਜਿਹੜਾ ਨਵਾਂ ਮਾਲ ਆਇਆ ਬਾਈ ਕੋਲੇ ਤੇ ਉਹ ਅੱਜ ਆਪਾਂ ਵਿਖਾਉਣੇ ਆ। ਬਾਈ ਵਿਖਾਇਓ ਕੇਰਾਂ ਫਿਰ ਆਪਣਾ ਮਾਲ।
ਪਹਿਲਾਂ ਤਾਂ ਜੀ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ, ਤੁਸੀਂ ਵੀਡੀਓ ਦਾ ਬਹੁਤ ਜ਼ਿਆਦਾ ਰਿਸਪੌਂਸ ਦਿੱਤਾ ਜੀ ਲਾਸਟ ਵੀਡੀਓ ਦਾ ਜੀ, ਤੇ ਤੁਹਾਡੇ ਲਈ ਬਹੁਤ ਹੀ ਵਧੀਆ ਵੈਰਾਈਟੀ ਲੈ ਕੇ ਆਏ ਆ ਜੀ ਦੁਬਾਰਾ। ਤੇ ਆਜੋ ਚੈੱਕ ਕਰਾਉਂਦੇ ਆ ਜੀ।
ਪਹਿਲਾਂ ਬਾਈ ਜਿਹੜੇ ਆਪਣਾ ਆਫਰ ਲਾਏ ਆ, ਜਿਹੜੇ ਸੇਲਾਂ ਲਾਈਆਂ, ਉਹ ਦੱਸ ਦਿਓ ਬਾਈਆਂ ਨੂੰ ਹਨਾ।
ਹਾਂਜੀ, ਉਹ ਦਿਖਾਉਂਦੇ ਆ ਜੀ।
ਹਾਂ,
ਆਹ ਲੋਅਰ ਆ ਗਿਆ ਜੀ, ਦੇਖੋ ਸਾਰੇ ਬ੍ਰਾਂਡ ਦੇ ਲੋਅਰ ਹੋਣਗੇ ਜੀ। ਭਰਾਵਾਂ ਨੂੰ ਆਪਾਂ ਖੁਸ਼ ਕਰ ਦੇਣਾ ਜੀ।
ਆਹ ਦਿਖਾ ਦਿਓ ਬਾਈ ਸਾਰੀਆਂ ਲੋਰਾਂ। ਹਾਂ ਠੀਕ ਆ ਜੀ।
ਆਹ ਦੇਖੋ ਜੀ ਲੋਅਰ ਜੀ, ਸਾਰੀ ਬ੍ਰਾਂਡ ਦੀ ਹੋਊਗੀ ਜੀ, ਯਾਨੀ ਕਿ ਇਕਨੋਮਿਕਲ ਤੇ ਵੱਡੇ ਵੱਡੇ ਬ੍ਰਾਂਡ ਸਾਰੇ ਵਿੱਚ ਹੋਣਗੇ ਜੀ। ਸਾਰਾ ਪ੍ਰੀਮੀਅਮ ਆਰਟੀਕਲ ਹੋਣਗੇ ਘੈਂਟ ਵਾਲੇ ਜੀ।
ਅੱਛਾ ਜੀ,
250 ਰੁਪਏ ਦਾ ਇੱਕ ਸਿੰਗਲ ਪੀਸ ਦੇਵਾਂਗੇ ਜੀ ਤੇ 1000 ਦੇ ਜੀ 5 ਪੀਸ ਦੇ ਦਾਂਗੇ ਜੀ। ਆਹ ਦੇਖੋ,
ਚੱਕ ਲਓ ਬਾਈ, 250 ਦਾ ਸਿੰਗਲ ਪੀਸ ਆ ਤੇ 1000 ਦੇ 5 ਪੀਸ ਆ।
ਦੇ 5 ਪੀਸ ਦੇ ਦਾਂਗੇ ਜੀ।
ਠੀਕ ਆ, 200 ਰੁਪਇਆ ਬੈਠੂਗਾ, ਜਿਹੜੀ ਮਰਜ਼ੀ ਚੱਕ ਕੇ ਚੁਣ ਕੇ ਲੈ ਜਾਜੋ ਬਾਈ ਆ।
ਹਾਂਜੀ, ਜਿਹੜੀ ਮਰਜ਼ੀ ਚੱਕ ਕੇ ਜਿੱਥੋਂ ਮਰਜ਼ੀ ਚੱਕ ਲਿਓ ਜੀ, ਨਾ ਘੱਟੋ ਘੱਟ ਜੀ 500-600 ਪੀਸ ਪਿਆ ਹੋਊਗਾ ਜੀ।
ਹਾਂ ਠੀਕ ਆ ਜੀ, ਠੀਕ ਆ।
ਹਾਂਜੀ, ਫਿਰ ਜੀ ਆ ਗਈ ਜੀ ਇਸ ਤੋਂ ਬਾਅਦ ਜੀ ਜੈਕਟ ਜੀ।
ਓਕੇ,
ਹਾਂਜੀ, ਜੈਕਟ ਵੀ ਸਾਰੀ ਬ੍ਰਾਂਡ ਦੀ ਆਈ ਹੈ ਜੀ। ਆਹ ਦੇਖੋ ਜੀ, ਚੈੱਕ ਕਰੋ ਜੀ ਪੀਸ ਜੀ।
ਲੈ ਬਾਈ ਦਿਖਾ ਦੇ ਬਾਈ।
ਆਹ ਸਾਰੇ ਦਿਖਾਓ ਜੀ ਪੀਸ।
ਠੀਕ ਆ ਜੀ,
ਆਹ ਦੇਖੋ ਜੀ।
ਆਹ ਚੱਕ ਲਓ ਬਾਈ, ਆਹ ਦੇਖੋ ਪੀਸ ਸਾਰੇ ਇਹ, ਇਹਦੇ ਨਾਲ ਦੇ ਪੀਸ ਆ ਇਹਨਾਂ ਚੋਂ ਹੀ ਆ, ਸਾਰਿਆਂ ਚੋਂ ਹੀ ਆ ਵੀ।
ਹਾਂਜੀ, ਮਾੜਾ ਲੋਗੋ ਦਿਖਾਇਓ ਜੀ ਇਹਨਾਂ ਦਾ, ਪਤਾ ਲੱਗ ਹੀ ਗਿਆ ਹੋਣਾ ਜੀ ਕਿਹੜਾ ਆਰਟੀਕਲ ਆ ਜੀ।
ਲੋਗੋ ਵਿਖਾ ਦੇ ਬਾਈ ਮਾੜਾ ਜਿਹਾ, ਚੈੱਕ ਕਰ। ਆਹ ਲੈ ਲਓ ਜੀ,
ਆ ਦੇਖੀ ਜਾਓ ਜੀ, ਆਰਟੀਕਲ ਚੈੱਕ ਕਰੀ ਜਾਇਓ ਜੀ ਹੁਣ। ਲਓ ਜੀ,
ਲਓ ਬਾਈ ਚੱਕੋ, ਤੇ ਰੇਟ ਬਾਈ ਨਾਲ ਨਾਲ ਦੱਸੀ ਆ ਮਾੜਾ ਜਿਹਾ।
ਚੈੱਕ ਕਰੀ ਜਾਇਓ ਜੀ ਆਰਟੀਕਲ। ਰੇਟ ਤੁਹਾਨੂੰ ਮੈਂ ਸਾਰਾ ਦੱਸੂੰਗਾ ਜੀ। ਆਹ ਹਾਫ ਬਾਜੂ ਆ ਗਈ ਜੀ ਵਿੱਚੇ, ਸਾਰਾ ਤੁਹਾਨੂੰ ਰੇਟ ਇਕੱਠਾ ਦੱਸੂੰਗਾ ਜੀ। ਪਹਿਲਾਂ ਮੈਨੂੰ ਆਰਟੀਕਲ ਦਿਖਾਉਣ ਦਿਓ ਜੀ।
ਠੀਕ ਆ ਜੀ, ਓਕੇ,
ਲਓ ਜੀ, ਲਓ ਜੀ, ਇਹਦਾ ਜੀ ਰੇਟ ਹੋਊਗਾ ਜੀ, ਜਿਹੜਾ ਹਾਫ ਬਾਜੂ ਆ ਜੀ 350 ਦੀ ਦੇ ਦਾਂਗੇ ਜੀ, ਜਿਹੜੀ ਫੁੱਲ ਬਾਜੂ ਆ ਜੀ ਉਹ ਦੇ ਦਾਂਗੇ ਜੀ 850 ਤੋਂ ਲੈ ਕੇ 950 ਦੇ ਤੱਕ ਰੇਟ ਹੋਊਗਾ ਜੀ। ਦੋ ਰੇਟ ਹੋਣਗੇ ਜੀ ਇਹਨਾਂ ਦੇ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਜੇ ਮਤਲਬ ਇਕੱਠੇ ਪੀਸ ਲੈਣੇ ਹੋਣ ਬਾਈ?
ਹਾਂਜੀ, ਫੇਰ ਆਪਣੇ ਕੋਲ ਜੀ ਇਦੋਂ ਘੱਟ ਵਾਲੀ ਰੇਂਜ ਵੀ ਹੁੰਦੀ ਆ ਜੀ, ਜਿਹੜੇ ਕਿ 250 ਰੁਪਏ ਦਾ ਪੀਸ ਹੁੰਦਾ ਜੀ, ਉਹ ਵੀ ਤੁਹਾਨੂੰ ਆਪਾਂ ਅਵੇਲੇਬਲ ਕਰ ਦਾਂਗੇ ਜੀ।
ਠੀਕ ਹੈ ਜੀ,
ਉਹ ਵੀ ਸੇਲ ਦੇ ਵਿੱਚ ਪ੍ਰੋਪਰ ਸਾਰੇ ਆ ਵੇਖੋ ਜੀ, ਬ੍ਰਾਂਡ ਦੇ ਪੀਸ ਹੋਣਗੇ ਜੀ।
ਠੀਕ ਹੈ ਜੀ, ਓਕੇ।
ਚੈੱਕ ਕਰੋ ਜੀ,
ਆਹ ਦਿਖਾਇਓ ਬਾਈ,
250 ਦਾ ਪੀਸ ਲੱਗ ਜੂਗਾ ਜੀ ਇਹ।
250 ਦਾ ਪੀਸ ਆ। ਤੇ ਜੇ ਇਕੱਠੀਆਂ ਲੈਣੀਆਂ ਹੋਣ ਇਹਨਾਂ ਦਾ ਕੀ ਜੇ?
ਹਾਂਜੀ, ਇਕੱਠੀਆਂ ਕੋਈ ਨਹੀਂ ਜੀ। ਇਹ ਪਤਾ ਕੀ ਗੱਲ ਹੈ ਜੀ, ਆਪਾਂ ਪਹਿਲਾਂ ਹੀ ਬਹੁਤ ਜ਼ਿਆਦਾ ਰੇਟ ਸੜਤਾ ਜੀ ਥੱਲੇ ਜਮਾਂ ਜੀ, ਆਏ ਰੇਟ ਭਾਈ ਹੈ ਜੀ, ਸਾਰਾ ਮਿਕਸ ਮਾਲ ਹੋਊਗਾ ਜੀ।
ਅੱਛਾ, ਇਹ 250 ਦੀ ਇੱਕ ਆ, ਤੇ ਜਾਣੀ ਕਿ 1000 ਦੀਆਂ ਚਾਰ।
ਹਾਂਜੀ, 250 ਦਾ ਸਿੰਗਲ ਪੀਸ ਆ ਜੀ। ਹਾਂਜੀ, 1000 ਦੀਆਂ ਚਾਰ ਲਾ ਲਓ।
ਲਓ ਬਾਈ, ਇਹ 1000 ਦੀਆਂ ਚਾਰ ਹੈਗੀਆਂ, ਜਿਹੜਾ ਮਰਜ਼ੀ ਕੋਟ ਚੱਕ ਲਓ, ਸਾਰੇ ਸਾਈਜ਼ ਮਿਲ ਜਾਣਗੇ ਇਹਦੇ ਵਿੱਚ ਬਾਈ ਜੀ।
ਆਹ ਦੇਖੋ ਜੀ, ਐਡੀਡਾਸ ਦਾ ਪੀਸ ਆ ਜੀ, ਦੇਖੋ ਜੀ, ਤੇ ਸਾਰੇ ਬ੍ਰਾਂਡ ਹੋਣਗੇ ਜੀ ਵਿੱਚ।
ਹਾਂ, ਸਾਰੇ ਬ੍ਰਾਂਡ ਹੋਣਗੇ।
ਆਹ ਦੇਖੋ ਜੀ, ਸਾਰੇ ਲੇਡੀਜ਼ ਜੈਂਟਸ ਇਕੱਠੇ ਹੋਣਗੇ ਜੀ ਮਾਲ ਸਾਰਾ।
ਤੇ ਹਾਂਜੀ ਹਾਂਜੀ,
ਆਹ ਦੇਖੋ ਜੀ, ਸਾਰੇ ਬਹੁਤ ਮਾਲ ਪਿਆ ਜੀ, ਵਾਧੂ ਪਿਆ ਜੀ।
ਠੀਕ ਹੈ ਜੀ।
ਆਹ ਦੇਖੋ ਜੀ, ਹਾਫ ਬਾਜੂ।
ਇੱਧਰ ਹਾਂ ਬਾਜੂ ਦਿਖਾਓ ਬਾਈ ਸਾਰੇ, ਚੈੱਕ ਕਰਾ ਦਿਆ ਕਰ ਬਾਈ, ਮਾੜਾ ਨਿਗਾਹ ਮਰਾ ਦਿਆ ਕਰ ਯਾਰ।
ਹਾਂਜੀ, ਆਹ ਲਓ ਜੀ ਹਾਂਜੀ, ਆਹ ਦੇਖੋ ਜੀ, 350, 350 ਜੀ।
ਠੀਕ ਹੈ ਜੀ, ਇਹ 350 ਦੇ ਬਈ ਸਾਰੇ।
ਹਾਂਜੀ, 350 ਜੀ।
ਆਹ ਦੇਖੋ ਬਾਈ ਕਿੰਨਾ ਵਧੀਆ ਸ਼ੇਡ, ਡਬਲ ਸ਼ੇਡ ਆ ਹੈ, ਤੇ 350 ਦੀ ਆ।
ਚੈੱਕ ਕਰੋ ਜੀ।
ਤੇ ਜੇ 1000 ਦੀਆਂ ਕਿ ਇਹਦਾ ਕੀ ਹਿਸਾਬ ਕਿਤਾਬ ਆ, ਇਹ ਵੀ ਦੱਸ ਦਿਓ ਇਕੱਠੀਆਂ।
ਇਹਦਾ ਜੀ ਬਸ 350 ਦੇ ਹਿਸਾਬ ਨਾਲ ਹੀ ਲੱਗੂਗਾ ਜੀ ਪੀਸ। ਵੈਸੇ ਲੋਕ ਬਹੁਤ ਮਹਿੰਗੀ ਵੇਚ ਰਹੇ ਆ ਜੀ। ਸਾਰਾ ਮਾਲ ਆਪਣਾ ਪ੍ਰੀਮੀਅਮ ਏ ਗ੍ਰੇਡ ਹੋਊਗਾ ਜੀ।
ਓਕੇ,
ਹਾਂਜੀ, ਕੋਈ ਆਪਾਂ ਬੀ ਗ੍ਰੇਡ ਦੇ ਵਿੱਚ ਕੰਮ ਨਹੀਂ ਕਰਦੇ ਜੀ। ਸਾਰੇ ਭਰਾਵਾਂ ਨੂੰ ਪਤਾ ਹੀ ਹੈ, ਜਿਹੜੇ ਆਪਣੇ ਨਾਲ ਪੁਰਾਣੇ ਜੁੜੇ ਹੋਏ ਆ ਜੀ।
ਲਓ ਬਈ 350 ਦੀਆਂ ਬਾਈ ਇਹ ਜੈਕਟਾਂ।
ਹਾਂਜੀ, ਸਾਰਾ 350 ਸਾਰਾ ਬ੍ਰਾਂਡ ਹੋਊਗਾ ਜੀ ਵਿੱਚ। ਹੁਣ ਕੱਲਾ ਕੱਲਾ ਪੀਸ ਤੁਹਾਨੂੰ ਚੈੱਕ ਨਹੀਂ ਕਰਾ ਸਕਦੇ ਕਿਉਂਕਿ ਵੀਡੀਓ ਬਹੁਤ ਲੰਬੀ ਬਣ ਜਾਂਦੀ ਹੈ ਜੀ।
ਹਾਂਜੀ, ਠੀਕ ਆ, ਠੀਕ ਆ, ਹਾਂਜੀ ਹਾਂਜੀ, ਲਓ ਬਈ,
ਮੋਟਾ ਮੋਟਾ ਹੀ ਤੁਹਾਨੂੰ ਮੈਂ ਸਾਰਾ ਆਈਡੀਆ ਦੇ ਦਿੰਨਾ ਜੀ।
ਓਕੇ।
ਹੁਣ ਜੀ ਆ ਲੋਅਰ ਆ ਗਈ ਜੀ, ਦੇਖੋ ਜੀ, ਪੂਰੀ ਖੱਦਰ ਵਰਗੀ ਮੋਟੀ ਲੋਅਰ ਹੋਊਗੀ ਜੀ। ਚੈੱਕ ਕਰੋ ਜੀ ਪੀਸ, ਆਹ ਦੇਖੋ ਜੀ,
ਅੱਛਾ ਜੀ, ਠੀਕ ਆ ਜੀ।
ਬ੍ਰਾਂਡ ਜਾਰਡਨ ਆ ਗਿਆ ਜੀ।
ਤੇ ਇਹਨਾਂ ਦਾ ਕੀ ਪ੍ਰਾਈਸ ਹੈ ਜੀ?
ਇਹ ਜੀ ਆਪਾਂ ਸਿਰਫ ਤੇ ਸਿਰਫ 350 ਚ ਲਾ ਦਾਂਗੇ ਜੀ। ਹਾਂਜੀ, 350 ਚ ਲਾ ਦਾਂਗੇ ਜੀ ਭਰਾਵਾਂ ਨੂੰ।
350-300 ਦੀ ਲੋੜ ਆ ਬਾਈ ਜੀ ਇਹ ਵੀ। ਤੇ ਤੁਹਾਨੂੰ ਕਹਿਣ ਦਾ ਭਾਵ 1000 ਕੁ ਦੀਆਂ ਤੁਹਾਨੂੰ ਤਿੰਨ ਬਣ ਜਾਣਗੀਆਂ, ਤੇ ਨਾਲੇ ਬ੍ਰਾਂਡ ਕੱਪੜੇ ਦੀਆਂ।
1000 ਕੁ ਦੀਆਂ, ਹਾਂਜੀ ਹਾਂਜੀ, ਤਿੰਨ ਬਣ ਜਾਣਗੀਆਂ, ਨਾਲੇ ਬ੍ਰਾਂਡ ਹੋਊਗਾ ਜੀ ਪੂਰਾ ਤੇ ਨਾਲੇ ਪੂਰੀ ਮੋਟੀ ਹੋਊਗੀ ਜੀ ਲੋਅਰ।
ਠੀਕ ਹੈ ਜੀ,
ਆਹ ਦੇਖੋ ਜੀ, ਫਲੀਸ ਲੱਗੀ ਹੁੰਦੀ ਹੈ ਜੀ ਵਿੱਚ, ਕੰਬਲ ਲੱਗਾ ਹੋਇਆ ਜੀ।
ਕੱਪੜਾ ਚੈੱਕ ਕਰ ਲਓ। ਤੇ ਬਾਈ ਬਾਕੀ ਨਾਲੇ ਚੱਲਦੀ ਚੱਲਦੀ ਜਿਹੜੀ ਵੀਡੀਓ ਸ਼ੇਅਰ ਕਰ ਦਿਆ ਕਰੋ, ਠੀਕ ਆ।
ਹਾਂਜੀ,
ਇਹ ਚ ਕੋਈ ਬੰਦਾ ਜਾਣ ਵਾਲਾ ਪੈਸੇ ਜ਼ਿਆਦਾ ਨਹੀਂ ਲਾਉਣਾ ਚਾਹੁੰਦਾ, ਕੋਈ ਗਰੀਬ ਬੰਦਾ ਜਦ ਹਨਾ ਲੋੜਵੰਦ ਉਹਨਾਂ ਕੁ ਹੁੰਦਾ ਵਿਚਾਰਾ, ਤੇ ਉਹ ਆਦਾ ਇੱਥੇ ਆ ਕੇ ਸ਼ਾਪ ਤੇ ਜਿਹੜੇ ਆਪਦੀ ਵਧੀਆ ਮੰਨ ਲਓ ਕੁਆਲਿਟੀ ਦੇ ਵਿੱਚ ਕੱਪੜਾ ਲਿਜਾ ਸਕਦਾ। ਇੱਕ ਬਾਈ ਆ ਇੱਧਰ ਯਾਰ ਜਾਲੀ ਦੇ ਵਿੱਚ ਪਿਆ, ਇਹਨਾਂ ਦਾ
ਹਾਂਜੀ, ਉਹ ਵੀ ਦਿਖਾਉਂਦੇ ਆ ਜੀ। ਮਾੜੇ ਜਿਹੇ ਇੱਧਰ ਕੈਮਰਾਮੈਨ ਕੈਮਰਾ ਮਾਰਿਓ ਜੀ।
ਇੱਧਰ ਦਿਖਾਓ ਬਾਈ।
ਆਹ ਲੇਡੀਜ਼ ਪੀਸ ਇਦਾਂ ਦੇ ਹੋਣਗੇ ਜੀ ਆਰਟੀਕਲ, ਦੇਖ ਲਓ।
ਠੀਕ ਹੈ ਜੀ, ਲੇਡੀਜ਼ ਪੀਸ।
ਹਾਂਜੀ, ਲੇਡੀਜ਼ ਵੀ ਮਿਲ ਜਾਣਗੇ ਜੀ।
ਤੇ ਇਹਨਾਂ ਦਾ ਕੀ ਪ੍ਰਾਈਸ ਹੈ ਜੀ?
ਇਹਨਾਂ ਦਾ ਵੀ ਜੀ ਉਹੀ ਪ੍ਰਾਈਸ ਆ ਜੀ, 850 ਰੇਂਜ ਆ ਜੀ ਇਹਨਾਂ ਦੀ।
850 ਰੁਪਿਆ।
ਹਾਂਜੀ ਹਾਂਜੀ, ਹੁਣ ਤੁਸੀਂ ਉੱਧਰ ਆ ਜਾਓ ਜੀ।
ਠੀਕ ਹੈ ਜੀ। ਲਓ ਬਾਈ, ਆਹ ਜਿਹੜੀ ਬਾਈ ਟੋਕਰੀ ਆ ਤੇ ਇਹਨਾਂ 'ਚ ਕੀ ਹਿਸਾਬ ਕਿਤਾਬ ਆ ਇਹ?
ਇਹਦੇ ਵਿੱਚ ਜੀ ਸਾਰਾ 100-100 ਰੁਪਏ ਦਾ ਪੀਸ ਹੋਊਗਾ ਜੀ। ਇਹ ਮਿਕਸ ਮਾਲ ਹੁੰਦਾ ਜੀ ਇਹ।
ਲਓ ਬਾਈ, 100 100 ਵਾਲਾ ਯਾਰ, ਜਿਹੜਾ ਮਰਜ਼ੀ ਚੱਕਿਓ, ਬਹੁਤ ਵਧੀਆ ਕੱਪੜਾ ਯਾਰ।
ਆਹ ਦੇਖੋ ਜੀ, ਜਿਹੜਾ ਮਰਜ਼ੀ ਚੱਕ ਲਓ ਜੀ। ਇਹ ਸਾਰਾ ਭਰਿਆ ਪਿਆ ਜੀ, ਪੂਰਾ ਵੱਡਾ ਟੋਕਰਾ ਜੀ।
ਕਹਿਣ ਦਾ ਭਾਵ 1000 ਦੇ 10 ਪੀਸ, 1000 ਦੇ 10 ਪੀਸ ਆ ਬਾਈ, 1000 ਦੇ 10 ਪੀਸ।
1000 ਦੇ 10 ਪੀਸ ਮਿਲ ਜਾਣਗੇ ਜੀ ਤੁਹਾਨੂੰ। ਹਾਂਜੀ,
ਲਓ ਬਾਈ, ਏਦੂ ਸਸਤਾ ਤੁਹਾਨੂੰ ਕਿਤੇ ਵੀ ਨਹੀਂ ਮਿਲਣਾ, 1000 ਦੇ 10 ਪੀਸ ਕੋਈ ਦੇ ਕੇ ਦਿਖਾਵੇ ਹੈ।
ਦੇਖ ਕੇ ਦਿਖਾ ਦੇ ਜੀ। ਹਾਂਜੀ, ਫਿਰ ਜੀ ਆਹ ਦੇਖੋ ਸ਼ੈਕਟ ਆਈ ਆ ਜੀ।
ਹਾਂ, ਠੀਕ ਹੈ ਜੀ,
ਸ਼ੈਕਟ ਦਿਖਾਉਂਦੇ ਆ ਜੀ, ਪੂਰੀ ਖੱਦਰ ਵਰਗੀ ਮੋਟੀ ਹੋਊਗੀ ਜੀ ਸ਼ਰਟ ਜੀ।
ਓਕੇ,
ਹਾਂਜੀ, ਆਹ ਦੇਖੋ ਜੀ, ਸਾਰੇ ਇਹਨਾਂ 'ਚ ਵੀ ਬ੍ਰਾਂਡ ਹੋਣਗੇ ਜੀ, ਮਲਟੀ ਬ੍ਰਾਂਡ ਹੋਣਗੇ ਸਾਰੇ।
ਠੀਕ ਹੈ ਜੀ।
ਆ ਜਿਵੇਂ ਕੋਟਰਾਈ ਦੇ ਆ ਗਏ ਪੀਸ ਹਨਾ ਜੀ, ਮਿਕਸ ਹੋਣਗੇ ਸਾਰਾ ਮਾਲ ਜੀ।
ਅੱਛਾ ਜੀ,
ਆਹ ਦੇਖੋ ਜੀ, ਇਹ ਬਹੁਤ ਜ਼ਿਆਦਾ ਮੋਟੀਆਂ ਜੀ ਇਹ,
ਬਹੁਤ ਮੋਟੀਆਂ ਯਾਰ ਸ਼ਰਟ ਹੈ, ਇਹਦਾ ਕੋਟੀ ਕਾਟੀ ਪਾਉਣ ਦੀ ਵੀ ਨਹੀਂ ਲੋੜ ਆਪਾਂ ਨੂੰ।
ਲੋੜ ਹੀ ਨਹੀਂ ਜੀ ਕੋਟੀ ਪਾਉਣ ਦੀ।
ਤੇ ਇਹਨਾਂ ਦਾ ਕੀ ਪ੍ਰਾਈਸ ਆ?
ਇਹ ਸਿਰਫ ਤੇ ਸਿਰਫ ਜੀ 350 ਦਾ ਲੱਗ ਜੂਗਾ ਜੀ ਪੀਸ, ਇਹ 350 ਚ ਦੇ ਦਾਂਗੇ ਜੀ ਇਹ।
ਇਹ ਵੀ 350 ਦਾ। ਚੱਕੋ ਬਾਈ।
ਹਾਂਜੀ, ਫਿਰ ਜੀ ਆਹ ਦੇਖੋ ਜੀ, ਵਰਸਿਟੀ ਜੈਕਟ ਆਈ ਆ ਜੀ ਆਪਣੇ ਕੋਲ, ਬਹੁਤ ਸਾਰੇ ਬ੍ਰਾਂਡ ਦੇ ਪੀਸ ਹੋਣਗੇ ਜੀ।
ਓਕੇ,
ਦੇਖੋ ਪੀਸ ਚੈੱਕ ਕਰੀ ਜਾਇਓ ਜੀ।
ਹਾਂਜੀ,
ਲੈਦਰ ਦੀਆਂ ਬਾਹਾਂ ਹੋਣਗੀਆਂ ਜੀ, ਕੋਈ ਦੂਜਾ ਕੱਪੜੇ ਵਾਲੀ ਬਾਂਹ ਵਾਲੇ ਨਹੀਂ ਹੋਣਗੇ ਪੀਸ।
ਹਾਂ, ਲੈਦਰ ਲੱਗੀ ਹੋਈ ਹੈ ਭਈਆ ਬਾਹਾਂ ਤੇ।
ਤੁਹਾਨੂੰ ਪਤਾ ਹੀ 5-5 6-6 ਹਜ਼ਾਰ ਦੇ ਆਰਟੀਕਲ ਹੁੰਦੇ ਆ ਜੀ ਇਹ।
ਅੱਛਾ,
ਹਾਂਜੀ, ਇਹਦਾ ਵੀ ਰੇਟ ਤੁਹਾਨੂੰ ਦੱਸ ਦਿਆਂ, ਪਹਿਲਾਂ ਆਰਟੀਕਲ ਤੁਹਾਨੂੰ ਦਿਖਾ ਦਈਏ।
ਕੋਈ ਨਹੀਂ, ਕੋਈ ਨਹੀਂ, ਵਿਖਾਓ ਬਾਈ, ਵਿਖਾਓ, ਕੋਈ ਚੱਕਰ ਨਹੀਂ।
ਹਾਂਜੀ ਹਾਂਜੀ, ਆਹ ਦੇਖੋ ਜੀ, ਵੇਖੋ ਜੀ
ਲਓ ਬਾਈ ਵੇਖੋ, ਲੈਦਰ ਦੀਆਂ ਬਾਹਾਂ ਲੱਗੀਆਂ ਹੋਈਆਂ ਸਾਰਿਆਂ ਦੇ, ਜਿਹੜੇ ਬਾਈ ਪੀਸ ਵਿਖਾ ਰਿਹਾ ਨਾ ਬਾਈ, ਲੈਦਰ ਦੀਆਂ ਬਾਹਾਂ ਲੱਗੀਆਂ ਹੋਈਆਂ।
ਸਾਰਿਆਂ ਦੇ ਜੀ। ਹਾਂਜੀ, ਲੈਦਰ ਦੀਆਂ ਬਾਹਾਂ ਲੱਗੀਆਂ ਹੋਈਆਂ ਜੀ।
ਹਾਂ, ਇੱਧਰ ਆ ਪਏ ਆ, ਨਾਲੇ ਕਲਰ ਦੇਖੋ ਬਾਈ,
ਆਹ ਦਿਖਾਇਓ ਮਾੜੇ ਜਿਹੇ, ਕੱਢ ਲਓ ਕੱਢ ਲਓ, ਕਲਰ ਦੇਖੋ ਜੀ। ਲਓ ਜੀ, ਆਹ ਦੇਖੋ ਜੀ, ਸਾਰੇ ਕਲਰ ਮਿਲਣਗੇ ਜੀ ਤੁਹਾਨੂੰ।
ਕਲਰ ਤੁਹਾਨੂੰ ਸਾਰੇ ਹੀ ਮਿਲ ਜਾਣਗੇ ਤਕਰੀਬਨ ਹੈ। ਹਾਂਜੀ,
ਆਹ ਲਓ ਜੀ,
ਇਹਨਾਂ ਦਾ ਕੀ ਪ੍ਰਾਈਸ ਹੈ ਜੀ?
ਇਹ ਵੀ 950 ਦੀ ਲਾ ਦਾਂਗੇ ਜੀ ਸਿਰਫ ਤੇ ਸਿਰਫ।
950, 900 ਦੀ।
ਹਾਂਜੀ, 5-5 6-6 ਹਜ਼ਾਰ ਦੇ ਆਰਟੀਕਲ ਆ ਜੀ, ਸਾਰੇ ਬ੍ਰਾਂਡ ਦੇ ਆਰਟੀਕਲ ਹੋਣਗੇ ਜੀ।
ਠੀਕ ਹੈ ਜੀ, ਓਕੇ,
ਜਿਹੜਾ ਮਰਜ਼ੀ ਜਿੱਥੋਂ ਮਰਜ਼ੀ ਪੀਸ ਚੱਕ ਲਓ ਜੀ।
ਠੀਕ ਹੈ ਜੀ। ਤੇ ਆ ਜੀਨਾ?
ਤੇ ਇਹ ਵੀ ਤੁਹਾਨੂੰ ਦੱਸਦਾ ਜੀ, ਭਰਾਵਾਂ ਦੀ ਨਾ ਬਹੁਤ ਜ਼ਿਆਦਾ ਡਿਮਾਂਡ ਸੀਗੀ ਕਿ ਜੀ ਪ੍ਰੀਮੀਅਮ ਦੇ ਵਿੱਚ ਤੁਸੀਂ ਇੰਪੋਰਟਡ ਦੇ ਵਿੱਚ, ਫਰੈਸ਼ ਦੇ ਵਿੱਚ ਇੰਪੋਰਟਡ ਲੈ ਕੇ ਆਓ ਜੀ, ਡੈਨਿਮ ਵਗੈਰਾ ਤੇ ਹੋਰ ਜਿਹੜਾ ਕੱਪੜਾ ਆਉਂਦਾ ਜੈਕਟ ਜੁਕਟ, ਉਹ ਵੀ ਉਹਨਾਂ ਦੀ ਜਿਹੜੇ NRI ਭਰਾ ਹੁੰਦੇ ਆ ਉਹਨਾਂ ਦੀ ਡਿਮਾਂਡ ਪੂਰੀ ਕਰਨ ਲਈ ਆਪਾਂ ਪੂਰੇ ਪ੍ਰੀਮੀਅਮ ਆਰਟੀਕਲ ਲੈ ਕੇ ਆਏ ਜੀ ਇੰਪੋਰਟਡ ਦੇ ਵਿੱਚ।
ਅੱਛਾ ਜੀ, ਅੱਛਾ, ਹਾਂਜੀ, ਓਕੇ, ਠੀਕ ਹੈ ਜੀ,
ਚੈੱਕ ਕਰੋ ਜੀ, ਮਲਾਈ ਵਰਗਾ ਕੱਪੜਾ ਜੀ, ਪਤਾ ਲੱਗ ਜੂਗਾ ਕੱਲੀ ਕੱਲੀ ਚੀਜ਼ ਦੀ ਜੀ। ਮੈਂ ਕਹਿੰਦਾ ਪਤਾ ਲੱਗਿਆ। ਅਸੈਸਰੀ ਦੇਖ ਲਓ ਜੀ, ਸਾਰੀ ਰੀਜਨਲ ਅਸੈਸਰੀ ਲੱਗੀ ਹੋਈ ਹੈ ਜੀ। ਆਹ ਦੇਖੋ ਜੀ,
ਠੀਕ ਹੈ ਜੀ।
ਇਹਨਾਂ ਰੇਟ ਵੀ ਤੁਹਾਨੂੰ ਦੱਸਦਾ ਜੀ। ਨਾ ਜੀ, ਪ੍ਰਾਈਸ ਇਹਦਾ ਤੁਹਾਨੂੰ ਪਊਗਾ ਜੀ ਸਿਰਫ ਤੇ ਸਿਰਫ ਜੀ 1550 ਤੋਂ ਲੈ ਕੇ 1750 ਦੇ ਵਿੱਚ ਵਿੱਚ। ਲੋਕਾਂ ਦੇ ਪੇਜਾਂ ਤੇ ਲੱਗੀਆਂ ਹੋਈਆਂ ਜੀ ਚੀਜ਼ਾਂ, 2500, 3000 ਤੋਂ ਘੱਟ ਨਹੀਂ ਕੋਈ ਵੀ ਦਿੰਦਾ ਜੀ।
ਠੀਕ ਹੈ ਜੀ।
ਪੂਰਾ ਰੇਟ ਟਰਾਈ ਕਰਕੇ ਆ ਜਾਓ ਜੀ, ਜਦੋਂ ਮਰਜ਼ੀ ਆ ਜਾਓ, ਸਾਨੂੰ ਅਸੀਂ ਕਲੇਮ ਕਰਾਂਗੇ ਜੇ ਸਾਡੇ ਤੋਂ ਕੋਈ ਵੀ 1 ਰੁਪਈਆ ਵੀ ਘੱਟ ਦੇ ਜੇ ਜੀ।
ਲਓ ਜੀ।
ਇਹ ਕੁਆਲਿਟੀ ਹੋਣੀ ਚਾਹੀਦੀ ਹੈ ਜੀ। ਹੋਰ ਦੱਸੋ ਜੀ, ਆਹ ਦੇਖੋ ਜੀ।
ਠੀਕ ਹੈ ਜੀ। 15 1550 ਕਿਹਾ ਜੀ?
ਹਾਂਜੀ, ਮੈਂ 1550 ਤੋਂ ਲੈ ਕੇ 1750 ਤੱਕ ਜੀ।
1550। ਓਕੇ ਓਕੇ, ਠੀਕ ਹੈ ਜੀ।
ਆਰਟੀਕਲ ਆਰਟੀਕਲ ਵਾਈਜ਼ ਹੋਣਗੇ ਜੀ।
ਹਾਂਜੀ।
ਆਹ ਦੇਖੋ ਜੀ, ਹੁਣ ਭਰਾਵਾਂ ਲਈ ਲੈ ਕੇ ਆਂਦੀ ਹੈ ਜੀ ਬਰਫੀ ਤੇ ਡਾਇਮੰਡ ਕੱਟ ਜਿਹਨੂੰ ਕਹਿੰਦੇ ਆ ਜੀ।
ਓਕੇ।
ਕਰੰਟ ਸਟੋਰ ਆਰਟੀਕਲ ਰਹਿਣ ਵਾਲਾ ਜੀ, ਜਿਹੜਾ ਇਸ ਵਾਰ ਲਾਂਚ ਹੋਇਆ ਜੀ।
ਠੀਕ ਹੈ ਜੀ।
ਹਾਂਜੀ, ਆਹ ਮਾੜੀ ਡਿਟੇਲ ਚੈੱਕ ਕਰਾ ਦਈਏ ਜੀ। ਆਹ ਮਾੜੀ ਐਸੈਸਰੀ ਤੇ ਮਾਰਿਓ ਕੈਮਰਾ ਜੀ, ਇਹ ਜ਼ਰੂਰੀ ਹੁੰਦੀਆਂ ਚੀਜ਼ਾਂ ਜੀ।
ਹਾਂਜੀ ਹਾਂਜੀ।
ਆਹ ਜਿੱਪ ਤੇ ਵੀ ਮਾਰੋ ਜੀ ਕੈਮਰਾ। ਆਹ ਦੇਖੋ ਜੀ, ਸਕੈਨੇਬਲ ਆਰਟੀਕਲ ਆ ਜੀ। ਲੋਕਾਂ ਦੇ ਪੇਜਾਂ ਤੇ ਪਿਆ ਹੋਊਗਾ ਜੀ 4-4000, 45-4500 ਦਾ ਆਰਟੀਕਲ ਜੀ।
ਸਕੈਨ ਹੋਣਗੇ, ਹਾਂ। ਠੀਕ ਹੈ ਜੀ। ਤੇ ਆਪ
ਆਪਾਂ ਦੇ ਦਾਂਗੇ ਜੀ ਸਿਰਫ ਤੇ ਸਿਰਫ 2500 ਰੁਪਏ 'ਚ ਜੀ।
ਲਓ ਜੀ, 2500 ਦਾ।
ਹੋਰ ਦੱਸੋ ਜੀ, ਪੂਰੀ ਪ੍ਰੀਮੀਅਮ ਕੁਆਲਿਟੀ ਆ ਜੀ ਇਹ।
ਓਰੀਜਨਲ ਬਿਲਕੁਲ।
ਹਾਂਜੀ, ਪੂਰੀ, ਮੈਂ ਕਹਿੰਦਾ ਜੀ 1% ਵੀ ਨਹੀਂ ਉਦੋਂ ਥੱਲੇ ਹੋਊ ਜੀ।
ਠੀਕ ਹੈ ਜੀ।
ਅਲਟਰਾ ਪ੍ਰੀਮੀਅਮ ਆਰਟੀਕਲ ਜਿਹਨੂੰ ਕਹਿ ਦਿੰਨੇ ਆ ਜੀ ਆਪਾਂ। ਆਹ ਦੇਖੋ ਜੀ ਇਹਨਾਂ ਚਾਰ।
ਇਹ ਸਾਰੇ ਸੇਮ ਪ੍ਰਾਈਸ ਆ ਜੀ?
ਹਾਂਜੀ, ਸਾਰੇ ਸੇਮ ਪ੍ਰਾਈਸ ਹੋਣਗੇ, ਵੱਖਰੇ ਵੱਖਰੇ ਆਰਟੀਕਲ ਆ ਜੀ।
ਓਕੇ।
ਉਹ ਰਾਲਫ ਲੋਰਨ ਦੇ ਸੀਗੇ ਤੇ ਆ ਬਰਬੇਰੀ ਜੀ।
ਇਹ ਬਾਈ ਸਾਰੀ ਸੇਲ ਲੱਗੀ ਹੋਈ ਹੈ ਇੱਥੇ।
ਹਾਂਜੀ,
ਇਹ ਨਾ ਕਿਹਾ ਜੋ ਬਈ ਇੰਨਾ ਮਹਿੰਗਾ ਕਾਹਤੋਂ ਆ। ਜੇ ਇਹ ਮਹਿੰਗਾ ਨਾ 2500 ਕਿਹਾ ਤਾਂ ਇਹਨਾਂ ਦਾ ਰੇਟ ਵੈਸੇ ਹੀ 5000 5500 ਹੈਗਾ ਵਾ।
ਇਹ ਤੁਸੀਂ ਟਰਾਈ ਕਰਕੇ ਆਇਓ ਜੀ ਬਸ। ਬਾਕੀ ਸਾਰੇ ਪੜ੍ਹੇ ਲਿਖੇ ਆ, ਸਾਰੇ ਨੈਟ ਤੇ ਵੇਂਦੇ ਹੀ ਆ ਜੀ, ਪਤਾ ਹੀ ਹੋਊਗਾ ਜੀ ਸਾਰੇ ਭਰਾਵਾਂ ਨੂੰ ਰੇਟਾਂ ਦਾ।
ਹਾਂ, ਤੇ ਜਿਨ੍ਹਾਂ ਨੇ ਇਹ ਕੱਪੜਾ ਪਾਇਆ ਉਹਨਾਂ ਨੂੰ ਵੈਸੇ ਹੀ ਪਤਾ ਵਾ। ਹਾਂ, ਜੇ ਬਾਕੀ ਮੇਰੇ ਵਰਗੇ ਨੇ ਵਿਚਾਰੇ ਨੇ ਨਹੀਂ ਪਾਇਆ ਤੇ ਉਹ ਕਹਿ ਸਕਦਾ ਹਾਂ ਬਈ ਇਹ ਮਹਿੰਗਾ।
ਵਾਕਈ ਪਤਾ ਜੀ ਜਿਨ੍ਹਾਂ ਨੇ ਪਾਇਆ। ਹਾਂਜੀ, ਹਾਂ, ਮਹਿੰਗਾ ਜੀ।
ਹਾਂ,
ਭਰਾਵਾਂ ਲਈ ਲੋਅਰ ਲੈ ਕੇ ਆਏ ਆ ਜੀ ਫਰੈਸ਼ ਦੇ ਵਿੱਚ, ਪ੍ਰੀਮੀਅਮ ਆਰਟੀਕਲ ਹੋਣਗੇ ਜੀ ਪੂਰੇ, 450 ਪਲੱਸ GSM ਹੋਊਗਾ ਜੀ।
ਠੀਕ ਹੈ ਜੀ।
ਦੇਖੋ ਜੀ, ਕਲਰ ਵਗੈਰਾ ਮਿਲ ਜਾਣਗੇ, ਸਾਈਜ਼ ਵਗੈਰਾ ਨਾਲੇ ਸਾਰੇ ਆਰਟੀਕਲਾਂ ਦੇ ਵਿੱਚ M ਤੋਂ ਲੈ ਕੇ XXL ਤੱਕ ਮਿਲ ਜਾਣਗੇ ਤੇ 5XL ਵੀ ਮਿਲ ਜਾਣਗੇ ਜੀ। ਹਾਂਜੀ ਹਾਂਜੀ, ਸਾਰੇ ਸਾਈਜ਼ ਮਿਲ ਜਾਣਗੇ ਜੀ 5XL ਤੱਕ ਜੀ।
ਠੀਕ ਹੈ ਜੀ, ਸਾਰੇ ਮਿਲ ਜਾਣਗੇ ਯਾਨੀ ਕਿ ਸਾਈਜ਼। ਓਕੇ, ਤੇ ਇਹਦਾ ਰੇਟ?
ਹਾਂਜੀ, ਇਹਦਾ ਰੇਟ ਜੀ ਸਿਰਫ ਤੇ ਸਿਰਫ 850 ਰੁਪਈਆ ਜੀ।
850 ਦੀਆਂ ਬਾਈ ਜੀ।
ਹਾਂਜੀ, ਨਾਲੇ ਤੁਹਾਨੂੰ ਮੈਂ ਦੂਜਿਆਂ ਦੇ ਰੇਟ ਵੀ ਦੱਸੀ ਜਾਊਂਗਾ ਨਾਲ ਲੱਗੂਗਾ ਜੀ। 12 1200, 1250 1200 ਦੇ ਪੇਜਾਂ ਦੇ ਪਏ ਹੋਏ ਆ ਜੀ।
ਹਾਂ, ਪੈਂਟ ਪਾਉਣ ਦੀ ਲੋੜ ਨਹੀਂ ਸਿਆਲਾਂ 'ਚ ਹੈ।
ਹਾਂਜੀ ਹਾਂਜੀ, ਕੋਈ ਇਹਦੇ ਵਿੱਚ ਜੀ ਲਿੰਟ ਨਹੀਂ ਆਉਂਦਾ, ਕੋਈ ਕ੍ਰਸ਼ ਨਹੀਂ, ਉਹ ਸ਼ਰਿੰਕ ਨਹੀਂ ਹੁੰਦਾ ਕੱਪੜਾ, ਕੋਈ ਪ੍ਰੋਬਲਮ ਨਹੀਂ ਆਉਂਦੀ ਜੀ।
ਠੀਕ ਹੈ ਜੀ।
ਪੂਰਾ ਜਾਣੀ ਕਿ ਹਾਂਜੀ ਸਾਰੇ 7-8 ਕਲਰ ਹੈਗੇ ਆ ਜੀ।
ਸਾਰੇ ਕਲਰ ਮਿਲ ਜਾਣਗੇ, ਜਾਣੀ ਕਿ 7-8 ਕਲਰ ਹੈਗੇ ਇਹਦੇ ਵਿੱਚ ਹਨਾ। ਹਾਂ,
ਆਪਾਂ ਭਰਾਵਾਂ ਲਈ ਲੈ ਕੇ ਆਏ ਆ ਹੁੱਡੀਆਂ ਜੀ।
ਲਓ ਬਈ, ਆਹ ਹੁੱਡੀਆਂ ਦੇਖਿਓ ਹੁਣ।
ਹੁੱਡੀ ਚੈੱਕ ਕਰੋ ਜੀ, ਫਰੈਸ਼ ਦੇ ਵਿੱਚ ਹੁੱਡੀ ਹੋਊਗੀ ਜੀ, 450 ਪਲੱਸ GSM ਆ ਜੀ।
ਓਕੇ, ਠੀਕ ਹੈ।
ਹੱਥ ਹੀ ਫੜ ਕੇ ਦੇਖਿਓ ਜੀ ਪੀਸ,
ਲਓ ਜੀ, ਆਹ ਵੇਖੋ ਬਈ ਹੁੱਡੀ ਦਾ ਨਾਲੇ ਕਲਰ ਵੇਖੋ, ਬਹੁਤ ਵਧੀਆ ਸ਼ਾਈਨਿੰਗ ਆ।
ਓਸ਼ੀਅਨ ਗ੍ਰੀਨ ਕਲਰ ਆ ਜੀ ਇਹ।
ਓਕੇ, ਕਲਰ ਤੁਹਾਨੂੰ ਕਿੰਨੇ?
ਆਹ ਕਲਰ ਵੀ ਮਿਲ ਜੂਗਾ ਜੀ ਇਹ 'ਚ।
5-6 ਕਲਰ ਮਿਲਣਗੇ ਇਹਦੇ ਵਿੱਚ।
ਇਹ 'ਚ ਹਾਂਜੀ 5-6 ਕਲਰ ਹੁੰਦੇ ਆ ਜੀ, ਸਾਰੇ ਮਿਲ ਜਾਣਗੇ ਜੀ।
ਓਕੇ, ਲਓ ਬਈ, ਬਲੈਕ ਦੇ ਵਿੱਚ ਵੀ ਪਈ ਆ, ਰੈੱਡ ਦੇ ਵਿੱਚ ਵੀ।
ਬਲੈਕ ਦੇ ਵਿੱਚ ਜੀ।
ਆ ਲਾਈਟ ਬਲੂ ਆ।
ਹਾਂਜੀ, ਇਹ ਲਾਈਟ ਬਲੂ ਆ ਜੀ, ਆਫ ਵਾਈਟ ਮਿਲ ਜੂਗਾ ਜੀ।
ਹਾਂਜੀ।
ਆਹ ਦੇਖੋ ਜੀ, ਕਾਲੀ ਕਾਲੀ ਜੀ ਦਿਖਾ ਰਹੇ ਆ ਜੀ, ਸੌਰੀ ਉਹਦੇ ਲਈ। ਇਹ ਤੁਹਾਨੂੰ ਜੀ ਸਿਰਫ ਤੋਂ ਸਿਰਫ ਪਊਗੀ ਜੀ 1050 ਰੁਪਏ ਦੀ।
ਲਓ ਬਈ,
ਸਰਚ ਕਰਕੇ ਆਏ ਜੀ, 1250, 1350 ਤੋਂ ਘੱਟ ਨਹੀਂ ਦਿੰਦਾ ਜੀ ਇਹ ਆਰਟੀਕਲ ਕੋਈ ਵੀ ਜੀ।
1050 ਦੀ।
1050 ਰੁਪਏ ਦਾ ਜੀ। ਆਪਣੇ ਕੋਲ ਹੁਣ ਆਪਾਂ ਬੱਚਿਆਂ ਦੀ ਆਈਟਮ ਲੈ ਕੇ ਆਏ ਆ ਜੀ।
ਹਾਂਜੀ,
ਬੱਚਿਆਂ ਦੇ ਕੋਟ ਦੇਖੋ ਜੀ, ਮਾੜੇ ਜਿਹਾ ਬ੍ਰਾਂਡ ਦੇਖੀ ਜਾਇਓ ਵੀਰੇ, ਆਰਟੀਕਲ ਚੈੱਕ ਕਰੀ ਜਾਇਓ ਜੀ ਬਸ। 2 ਸਾਲ ਤੋਂ ਲੈ ਕੇ 13 14 ਸਾਲ ਤੱਕ ਮਿਲ ਜੂਗਾ ਜੀ ਬੱਚਿਆਂ ਦੇ ਵਿੱਚ ਜੀ।
ਠੀਕ ਆ ਜੀ। ਓਕੇ।
ਬਾਕੀ ਅਡਲਟ ਤਾਂ ਹੈਗਾ ਹੀ ਹੈਗਾ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਪੀਸ ਚੈੱਕ ਕਰਿਓ ਜੋ ਮਾੜੇ ਜੇ।
ਸਾਰੇ ਬਾਈ ਲੇਡੀ। ਹਾਂ,
ਲਓ ਜੀ,
ਤੇ ਇਹਨਾਂ ਦਾ ਕੀ ਪ੍ਰਾਈਸ ਆ ਬਾਈ?
ਇਹ ਵੀ ਪ੍ਰਾਈਸ ਤੁਹਾਨੂੰ ਦੱਸਦਾ ਜੀ ਮੈਂ।
ਨਾਲ ਨਾਲ ਦੱਸੀ ਚਲੋ ਨਾਲੇ।
ਪ੍ਰਾਈਸ ਇਹਦਾ ਪਊਗਾ ਜੀ 550 ਤੋਂ ਲੈ ਕੇ 650 ਦੇ ਵਿੱਚ ਵਿੱਚ ਰਹੂਗਾ ਜੀ। ਕੋਈ ਪੀਸ 450 ਵਾਲੇ ਵੀ ਹੁੰਦੇ ਆ ਜੀ, ਜਿਵੇਂ ਆਹ ਆ ਗਿਆ ਜੀ ਪੂਰਾ ਬਣਿਆ ਤਣਿਆ ਜੀ।
ਓਕੇ, ਠੀਕ ਹੈ ਜੀ। ਓਕੇ।
ਹਾਂਜੀ, ਇੱਕ ਇੱਕ ਪੀਸ ਬ੍ਰਾਂਡ ਦਾ ਹੋਊਗਾ ਜੀ, ਇੱਕ ਇੱਕ ਪੀਸ, ਜਿੱਥੋਂ ਜਿਹੜਾ ਮਰਜ਼ੀ ਪੀਸ ਚੱਕ ਲਓ ਜੀ, ਇੱਕ ਇੱਕ ਪੀਸ ਬ੍ਰਾਂਡ ਦਾ ਹੋਊਗਾ ਜੀ।
ਲਓ ਬਈ, ਆਹ ਜੈਕਟਾਂ ਜਿਹੀਆਂ ਵੀ ਹੈਗੀਆਂ, ਜਿਹੜਾ ਮਰਜ਼ੀ ਪੀਸ ਚੱਕ ਲਿਆ ਜੋ। ਹਾਂ,
ਆ ਇੱਥੇ ਮਾੜਾ ਜਿਹਾ ਨਿਗਾਹ ਮਰਾ ਦਿਓ, ਹੈ ਇੱਥੇ ਨਿਗਾਹ ਮਰਾ ਦਿਓ ਮਾੜਾ ਜਿਹਾ ਆਰਟੀਕਲ।
ਆਹ ਦੇਖੋ ਬਾਈ ਜੀ, ਲਓ।
ਆਹ ਦੇਖੋ ਜੀ, ਹਾਫ ਬਾਜੂ ਦੇ ਦਾਂਗੇ ਜੀ, 2-3 ਕਲਰ ਹੋਣਗੇ ਇਹਦੇ ਵਿੱਚ ਜੀ। ਐਮ ਤੋਂ ਲੈ ਕੇ XXL ਤੱਕ ਸਾਈਜ਼ ਹੋਊਗਾ, ਸਿਰਫ ਤੋਂ ਸਿਰਫ 850 ਚ ਜੀ ਹਾਫ ਬਾਜੂ।
ਠੀਕ ਹੈ ਜੀ। ਤੇ ਆਹ ਜਿਹੜੇ ਤਾਂ ਲੱਗੇ ਬਾਈ ਇਹਨਾਂ ਦਾ
ਆਹ ਸਾਰੇ ਹਾਂਜੀ ਦਿਖਾਓ ਭਰਾਵਾਂ ਨੂੰ, ਸਾਰਾ ਬ੍ਰਾਂਡ ਲੱਗਿਆ ਹੋਇਆ ਜੀ, ਸਾਰਾ ਬ੍ਰਾਂਡ ਆ ਜੀ।
ਆਹ ਵਿਖਾਈ ਬਾਈ। ਅੱਛਾ, ਠੀਕ ਹੈ ਜੀ।
850, 950 ਦੋ ਰੇਟ ਆ ਜੀ।
850 ਉਧਰਲੇ, 950 ਵਾਲਾ ਆਹ ਵਿੱਚੇ ਸਾਰੇ।
ਹਾਂਜੀ ਹਾਂਜੀ, ਨਹੀਂ ਵਿੱਚ ਹੀ ਆ ਇਹਦੇ ਲੱਗੇ ਹੋਏ।
ਅੱਛਾ, 850 ਤੇ 950 ਆ ਬਾਈ, ਜਿਹੜਾ ਮਰਜ਼ੀ ਇਹਨਾਂ ਤੋਂ ਪਸੰਦ ਕਰ ਲਓ, ਬਾਕੀ ਉਹ ਆਪਦੇ ਪੀਸ ਦੇ ਹਿਸਾਬ ਨਾਲ ਹੋਊਗਾ ਜਿਹੜਾ।
ਹਾਂਜੀ, 850, 950। ਹਾਂਜੀ, ਜਿਹੜਾ ਮਰਜ਼ੀ ਪੀਸ ਚੱਕ ਲਿਓ ਜੀ, ਪੀਸ ਦੇ ਹਿਸਾਬ ਨਾਲ ਹੁੰਦਾ ਜੀ।
ਹਾਂ, ਦਿਖਾ ਦਿਓ ਬਈ ਇੱਧਰ।
ਆਹ ਦੇਖੋ ਜੀ, ਸਰਚ ਕਰਿਓ ਜੋ ਬ੍ਰਾਂਡ, ਪਤਾ ਲੱਗ ਜੂ ਕਿੰਨੇ ਵਾਲਾ ਪੀਸ ਆ ਜੀ।
ਓਕੇ, ਲਓ ਬਾਈ, ਤੇ ਇਹਨਾਂ ਦਾ ਕੀ ਪ੍ਰਾਈਸ ਆ ਬਾਈ?
ਸਾਰਾ A grade ਮਾਲ ਆ ਜੀ। ਇਹ ਵੀ ਉਹੀ ਆ ਜੀ, 950, 850 ਜੀ।
ਆਹ ਸਾਰਾ ਮਾਲ ਜਿਹੜਾ ਹੈ।
ਹਾਂਜੀ, ਸਾਰਾ ਜਿਹੜਾ ਜੀ ਅਲਟਰਾ ਪ੍ਰੀਮੀਅਮ ਆਰਟੀਕਲ ਨੇ ਜੀ ਇਹ ਸਾਰੇ ਜੀ।
ਲਓ ਬਾਈ, ਠੀਕ ਆ ਜੀ, ਠੀਕ ਆ।
ਤੇ ਆਹ ਲੌਂਗ ਕੋਟ ਵੀ ਹੁੰਦੇ ਆ ਜੀ ਆਪਣੇ ਕੋਲ।
ਅੱਛਾ, ਲੌਂਗ ਕੋਟ ਵੀ ਵਿਖਾ ਦੇ ਬਾਈ ਯਾਰ।
ਹਾਂਜੀ, ਇਹ ਵੀ ਕਈ ਆਈਟਮ ਨਾ ਜੀ ਰਹਿ ਜਾਂਦੀ ਕਾਹਲੀ ਕਾਹਲੀ ਚ।
ਓਕੇ,
ਆਹ ਦੇਖੋ ਜੀ,
ਤੇ ਇਹਨਾਂ ਦਾ?
ਇਹਨਾਂ ਦਾ ਰੇਟ ਜੀ ਸਿਰਫ ਤੇ ਸਿਰਫ 550 ਜੀ।
ਲਓ ਬਾਈ, 550 ਦੇ ਲੌਂਗ ਕੋਟ ਆ,
ਆਹ ਮਾੜਾ ਬ੍ਰਾਂਡ ਦਿਖਾਇਓ, ਆਹ ਪੜ੍ਹ ਲਿਓ ਜੀ ਬ੍ਰਾਂਡ, ਪਤਾ ਲੱਗ ਜੂ ਕੀ ਚੀਜ਼ਾਂ ਜੀ ਇਹ।
ਪੂਰੇ ਮੋਟੇ ਆ ਬਾਈ।
ਪੂਰੇ ਮੋਟੇ ਤੇ ਪੂਰੇ ਬ੍ਰਾਂਡਡ ਆ ਤੇ ਨਾਲੇ ਹੈਂਡਮੇਡ ਆ ਜੀ, ਕੋਈ ਮਸ਼ੀਨੀ ਮੇਡ ਨਹੀਂ ਹੈਗੇ ਇਹ। ਇਹ 20-20 25-25 ਹਜ਼ਾਰ ਦੇ ਆਰਟੀਕਲ ਹੁੰਦੇ ਆ ਜੀ, ਤੇ ਜਿਹੜੇ ਤੁਹਾਨੂੰ ਆਪਾਂ 550 ਹੀ ਦੇ ਰਹੇ ਆ।
ਠੀਕ ਆ ਜੀ।
ਨਾਲੇ ਇੱਕ ਗੱਲ ਹੋਰ ਜੀ, ਸਾਰਿਆਂ ਨੂੰ ਬੇਨਤੀ ਆ, ਐਕਸਪੋਰਟ ਬਾਰੇ ਸਰਚ ਕਰਕੇ ਆਇਆ ਜੋ।
ਹਾਂ
ਆ ਜਿਹੜਾ ਐਕਸਪੋਰਟ ਦਾ ਮਾਲ ਕਹਿ ਰਹੇ ਆ, ਇਹ ਐਕਸਪੋਰਟ ਦਾ ਹੁੰਦਾ ਜੀ, ਇਹ ਵਨ ਟਾਈਮ ਯੂਜ਼ ਹੁੰਦਾ ਜੀ। ਸਰਚ ਕਰਕੇ ਆਇਆ ਜੋ ਭਰਾ ਆਪਣੇ।
ਹਾਂ, ਝੂਠ ਕਿਸੇ ਮੂਹਰੇ ਕੋਈ ਲਕੋ ਨਹੀਂ ਗੀ, ਜਿਹੜੀ ਗੱਲ ਹੈਗੀ ਆ, ਪਰ ਸਸਤਾ ਮਿਲੂਗਾ ਤੁਹਾਨੂੰ ਸਮਾਨ, ਇਹ ਸਾਡੀ ਗਾਰੰਟੀ ਆ।
ਹਾਂਜੀ, ਕੋਈ ਗੱਲ ਦੀ ਝੂਠ ਨਹੀਂ। ਹਾਂਜੀ ਹਾਂਜੀ, ਸਸਤਾ ਮਿਲੂਗਾ ਜੀ ਸਾਰਾ।
ਹਾਂ, ਤੇ ਜੇ ਮੰਨ ਲਓ ਇਹ ਨਹੀਂ ਵੀ ਤੁਹਾਨੂੰ ਜੇ 100 ਰੁਪਏ ਦਾ ਤਾਂ ਇਹਦਾ ਮਤਲਬ ਪਾਟਿਆ ਜਾਂ ਕੋਈ ਐਵੇਂ ਦੀ ਗੱਲ ਆ, ਤੁਹਾਨੂੰ ਵਧੀਆ ਜਿਹੜਾ ਮਾਲ ਮਿਲੂਗਾ, ਪਰ ਮਿਲੂਗਾ ਮਤਲਬ ਕਿ ਜਿਹੜਾ ਯੂਜ਼ ਕੀਤਾ ਹੋਇਆ ਪਹਿਲਾਂ ਥੋੜਾ ਹਨਾ।
ਹਾਂਜੀ ਹਾਂਜੀ ਹਾਂਜੀ, ਉਹ ਵਨ ਟਾਈਮ ਯੂਜ਼ ਹੁੰਦਾ ਜੀ ਉਹ, ਤੇ ਪੂਰਾ ਯਾਨੀ ਕਿ ਫਰੈਸ਼ ਵਾਂਗੂ ਹੋਊਗਾ ਜੀ ਬਸ।
ਹਾਂ ਹਾਂ ਬਾਈ, ਜਿਹਨੇ ਥੋੜੇ ਪੈਸੇ ਲਾਉਣੇ, ਕਹਿਣ ਦਾ ਭਾਵ 1000 1200 ਦੀ ਸ਼ਾਪਿੰਗ ਕਰਨੀ ਆ, ਕੋਈ ਗਰੀਬ ਬੰਦਾ, ਮੇਰੇ ਵਰਗਾ ਕੋਈ ਮਾਤੜ ਬੰਦਾ ਵਿਚਾਰਾ, ਠੀਕ ਆ, ਉਹ ਆਪਦਾ ਇੱਥੇ ਚੁੱਪ ਕਰਕੇ ਦੁਕਾਨ ਤੇ ਤਲਵੰਡੀ ਭਾਈ ਨਿਊ ਬੱਸ ਸਟੈਂਡ ਦੇ ਵਿੱਚ ਆ, ਸਾਹਮਣੇ ਆਧਾਰ ਵਾਲੇ ਆ, ਠੀਕ ਆ, ਆਧਾਰ ਸਟੋਰ ਆ।
ਹਾਂਜੀ ਹਾਂਜੀ, ਆਧਾਰ ਸਟੋਰ ਆ ਸਾਹਮਣੇ।
ਤੇ ਇੱਥੇ ਕਿਸੇ ਨੂੰ ਪੁੱਛ ਲਿਆ ਵੈਸੇ ਵਿਦੇਸ਼ੀ ਕੱਪੜੇ ਦੀ ਜਾਂ ਬੱਸ ਸਟੈਂਡ ਪੁੱਛ ਲਿਆ ਜੋ, ਤੇ ਤੁਹਾਨੂੰ ਜਿਹੜਾ ਇੱਥੇ ਪਹੁੰਚਦਾ ਕਰ ਦੇਣਗੇ।
ਹਾਂਜੀ,
ਬਾਕੀ ਬਾਈ ਦਾ ਨੰਬਰ ਜਿਹੜਾ ਸਕਰੀਨ ਤੇ ਚੱਲੀ ਜਾਂਦਾ ਵਾ,
ਸਕਰੀਨ ਤੇ ਚੱਲੂਗਾ ਜੀ, ਤੇ ਇੰਸਟਾਗ੍ਰਾਮ ਦੀ ਆਈਡੀ ਵੀ ਸਕਰੀਨ ਤੇ ਚੱਲੂਗੀ ਜੀ।
ਹਾਂ
ਜਿਹੜੇ ਭਰਾਵਾਂ ਨੇ ਫੋਲੋ ਨਹੀਂ ਕੀਤਾ, ਫੋਲੋ ਕਰ ਲਿਓ ਜੋ, ਨਵੀਂ ਤੋਂ ਨਵੀਂ ਅਪਡੇਟ ਆਉਂਦੀ ਰਹਿੰਦੀ ਹੈ ਜੀ ਉਹਦੇ ਤੇ।
ਫੋਲੋ ਕਰ ਲਓ। ਠੀਕ ਆ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।